ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ ਕਿਰਨਜੀਤ ਕੌਰ, ਤੁਹਾਡੀ ਆਪਣੀ ਬੁਟੀਕ ਹਰਕਿਰਨ ਹੱਬ ਤੋਂ ਅੱਜ ਦੇ ਨਵੇਂ ਆਰਟੀਕਲਸ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੋਈ ਹਾਂ ਜੀ। ਅੱਜ ਦੇ ਆਪਣੇ ਨਵੇਂ ਕਲਰਸ ਤੇ ਨਵੇਂ ਆਰਟੀਕਲ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਵਿਜ਼ੀਬਲ ਹੈ। ਪਰਪਲ ਕਲਰ ਦਾ ਆਪਣੇ ਕਾਟਨ ਦਾ ਸੂਟ ਹੈ ਜੀ। ਠੀਕ ਹੈ ਜੀ। ਪ੍ਰਿੰਟ ਦੇ ਨਾਲ ਤੇ ਉੱਤੇ ਨੋਟ ਵਰਕ ਦੇ ਨਾਲ ਇਹਨੂੰ ਹਾਈਲਾਈਟ ਕੀਤਾ ਗਿਆ। ਇਸ ਦਾ ਘੇਰਾ, ਘੇਰੇ ਦੇ ਉੱਤੇ ਲੈਸ ਵੀ ਲਗਾਈ ਗਈ ਆ। ਇਹ ਜਾਮ ਕਾਟਨ ਦੇ ਵਿੱਚ ਸੂਟ ਆ। ਇਸ ਦੀ ਬਾਟਮ ਬਾਟਮ ਲੇਲਨ ਦੇ ਵਿੱਚ, ਠੀਕ ਹੈ ਜੀ। ਤੇ ਇਸ ਦਾ ਦੁਪੱਟਾ ਆ ਪਿਓਰ ਚਿਨੌਨ ਸ਼ਿਫੋਨ ਦਾ, ਸ਼ਿਫੋਨ ਦਾ ਆਪਣਾ ਦੁਪੱਟਾ ਹੈ ਜੀ। ਇਸ ਦੇ ਵਿੱਚ ਆਪਣੇ ਕੋਲ ਚਾਰ ਕਲਰ ਅਵੇਲੇਬਲ ਆ। ਹੋਰ ਇਸ ਦੇ ਤਿੰਨ ਕਲਰ ਮੈਂ ਤੁਹਾਨੂੰ ਸ਼ੋਅ ਕਰਦੀ ਹਾਂ। ਇਹ ਇਸ ਦਾ ਦੂਸਰਾ ਕਲਰ ਹੈ ਜੀ। ਠੀਕ ਹੈ ਜੀ। ਬਹੁਤ ਹੀ ਸੋਹਣੇ ਰੰਗ ਹੈ ਇਹਦੇ। ਆ ਇਸ ਦਾ ਦੁਪੱਟਾ, ਪਲੇਨ ਬਾਟਮ ਹੋਊਗੀ ਇਹਦੇ ਨਾਲ ਜੀ। ਪ੍ਰਿੰਟ ਸ਼ਰਟ, ਉੱਤੇ ਨਾਟ ਵਰਕ, ਸਿੱਪੀ ਵਰਕ। ਇਹ ਇਸ ਦਾ ਦੂਸਰਾ ਕਲਰ। ਇਹ ਇਸ ਦਾ ਤੀਸਰਾ ਕਲਰ। ਇਹ ਇਸ ਦਾ ਦੁਪੱਟਾ। ਬਹੁਤ ਹੀ ਖਿੜਵੇਂ ਜਿਹੇ ਰੰਗ ਆ, ਬਹੁਤ ਹੀ ਲਾਈਟ weight colour ਕੱਪੜਾ ਆ ਕਾਟਨ ਦਾ, ਸਮਰ ਦੇ ਲਈ ਸਪੈਸ਼ਲ। ਠੀਕ ਹੈ ਜੀ। ਇਹ ਇਸ ਦਾ ਤੀਸਰਾ ਕਲਰ। ਇਸ ਦੇ ਵਿੱਚ ਚੌਥਾ ਕਲਰ। ਠੀਕ ਹੈ ਜੀ। ਇਹ ਇਸ ਦਾ ਦੁਪੱਟਾ, ਪ੍ਰਿੰਟਡ ਸ਼ਿਫੋਨ ਦਾ ਦੁਪੱਟਾ ਆਊਗਾ ਜੀ, ਬਿਲਕੁਲ ਲਾਈਟ weight pure chiffon. ਠੀਕ ਹੈ ਜੀ। ਪਲੇਨ ਬਾਟਮ ਰਹੂਗੀ ਇਹਦੇ ਨਾਲ। ਠੀਕ ਹੈ ਜੀ। ਤੇ ਇਸ ਦਾ ਪ੍ਰਾਈਸ ਸਿਰਫ ਗਿਆਰਾਂ ਸੌ ਪਝੱਤਰ, ਤੇ ਅੱਜ ਦੇ ਦਿਨ ਦੇ ਵਿੱਚ ਆਫਰ ਦਿੱਤਾ ਗਿਆ ਹੈ, ਇਹ ਸਿਰਫ ਗਿਆਰਾਂ ਸੌ ਦਾ ਸੂਟ ਪਏਗਾ ਤੁਹਾਨੂੰ, ਗਿਆਰਾਂ ਗਿਆਰਾਂ ਸੌ ਦਾ। ਠੀਕ ਹੈ ਜੀ। ਸੋ ਇਸ ਤੋਂ ਸੂਟਾਂ ਤੋਂ ਇਲਾਵਾ ਆਪਣੇ ਕੋਲ ਬੈੱਡ ਸ਼ੀਟਸ ਵੀ ਅਵੇਲੇਬਲ ਆ। ਆਪਣੇ ਕੋਲ ਸਿੰਗਲ ਬੈੱਡਸ ਦੀਆਂ, ਸਿੰਗਲ ਦੀਵਾਨ ਦੀਆਂ ਚਾਦਰਾਂ ਵੀ ਅਵੇਲੇਬਲ ਆ। ਜੇ ਤੁਸੀਂ ਪੂਰਾ ਸੈੱਟ ਬਾਈ ਕਰਨਾ ਚਾਹੁੰਦੇ ਆ, ਮਤਲਬ ਦੋ ਚਾਦਰਾਂ ਦੋ ਪਿੱਲੋ ਲੈਣਾ ਚਾਹੁੰਦੇ ਆ, ਤਾਂ ਇਹਦਾ ਪ੍ਰਾਈਸ ਹੋਊਗਾ ਸੱਤ ਸੌ ਰੁਪਏ। ਜੇ ਤੁਸੀਂ ਜੋੜੀ ਦੇ ਵਿੱਚੋਂ ਸਿੰਗਲ ਚਾਦਰ ਬਾਈ ਕਰਨਾ ਚਾਹੁੰਦੇ ਆ, ਤਾਂ ਇਸ ਦਾ ਪ੍ਰਾਈਸ ਹੋਊਗਾ ਸਾਢੇ ਤਿੰਨ ਸੌ ਰੁਪਏ। ਠੀਕ ਹੈ ਜੀ। ਇਸ ਦਾ ਸਰਾਣਾ ਆ, ਪਿੱਲੋ ਕਵਰ, ਇਸ ਆਪਣੀ ਬੈੱਡ ਸ਼ੀਟ ਆ। ਠੀਕ ਹੈ ਜੀ। ਇਸ ਦਾ ਫੈਬਰਿਕ ਕੇਸਮੈਂਟ ਹੋਊਗਾ।
ਠੀਕ ਹੈ ਜੀ, ਬਹੁਤ ਹੀ ਪ੍ਰੀਮੀਅਮ ਕਾਟਨ ਹੈ ਇਹ। ਕੇਸਮੈਂਟ ਦੇ ਵਿੱਚ ਆਪਾਂ ਲੈ ਕੇ ਆਂਦਾ, ਕਿਉਂਕਿ ਮੋਸਟਲੀ ਜਿਹੜੀ ਦੂਜੀ ਚਾਦਰਾਂ ਹੁੰਦੀਆਂ ਉਹ ਇਕੱਠੀਆਂ ਹੋ ਹੋ ਜਾਂਦੀਆਂ ਜਦੋਂ ਆਪਾਂ ਬਹਿੰਦੇ ਆ। ਇਹ ਬਹੁਤ ਹੀ ਹੈਵੀ ਸਟੱਫ ਹੁੰਦਾ, ਇਸ ਕਰਕੇ ਇਕੱਠਾ ਨਹੀਂ ਹੁੰਦਾ ਸਟੱਫ। ਇਸ ਦੇ ਵਿੱਚ ਵੀ ਆਪਣੇ ਕੋਲ ਕਲਰਸ ਅਵੇਲੇਬਲ ਆ। ਸੋ ਇਸ ਤੋਂ ਇਲਾਵਾ ਆਪਣੇ ਕੋਲ ਵੱਡੇ ਦੀਵਾਨਾਂ ਦੀ ਵੀ ਚਾਦਰਾਂ ਅਵੇਲੇਬਲ ਆ। ਸੋ ਇਸ ਦੇ ਵਿੱਚ ਆਪਣੇ ਕੋਲ ਵੱਡੀ ਇੱਕ ਸਿੰਗਲ ਚਾਦਰ ਹੋਊਗੀ, ਠੀਕ ਹੈ ਜੀ, ਤੇ ਨਾਲ ਇਸ ਦੇ ਨਾਲ ਦੋ ਪਿੱਲੋ ਕਵਰ ਹੋਗੇ ਸਿੰਗਲ ਚਾਦਰ ਦੇ ਨਾਲ, ਕਿਉਂਕਿ ਚਾਦਰ ਵੱਡੀ ਹੋਊਗੀ ਤੇ ਉਸ ਦੇ ਨਾਲ ਦੀਵਾਨ ਦੇ ਲਈ ਦੋ ਪਿੱਲੋ ਕਵਰ ਹੋਗੇ। ਦੇਖ ਸਕਦੇ ਹੋ ਤੁਸੀਂ, ਇਸ ਦਾ ਪ੍ਰਿੰਟ ਆ। ਇਹ ਵੀ ਕੇਸਮੈਂਟ ਦੇ ਵਿੱਚ ਅਵੇਲੇਬਲ ਆ ਤੇ ਇਸ ਦਾ ਪ੍ਰਾਈਸ ਰਹੂਗਾ ਛੇ ਸੌ ਰੁਪਏ। ਠੀਕ ਹੈ ਜੀ, ਬਹੁਤ ਹੀ ਪ੍ਰੀਮੀਅਮ ਕਾਟਨ ਆ, ਬਹੁਤ ਹੀ ਖੁੱਲਾ ਪਿੱਲੋ ਆ, ਦੇਖ ਸਕਦੇ ਤੁਸੀਂ। ਠੀਕ ਹੈ ਜੀ। ਸੋ ਇਸ ਤੋਂ ਇਲਾਵਾ ਆਪਣੇ ਕੋਲ ਬੈੱਡਸ਼ੀਟ ਦੀਆਂ ਪ੍ਰੋਪਰ ਬੈੱਡਸ਼ੀਟ ਜਿਹੜੀ ਚਾਦਰਾਂ ਉਹ ਵੀ ਅਵੇਲੇਬਲ ਆ। ਸੋ ਪ੍ਰਿੰਟ ਚੈੱਕ ਕਰ ਸਕਦੇ ਤੁਸੀਂ, ਇਹ ਵੀ ਕੇਸਮੈਂਟ ਦੇ ਵਿੱਚ ਆ ਤੇ ਇਸ ਦਾ ਪ੍ਰਾਈਸ ਰਹੂਗਾ ਸਾਢੇ ਛੇ ਸੌ ਰੁਪਏ। ਠੀਕ ਹੈ ਜੀ। ਇਸ ਤੋਂ ਇਲਾਵਾ ਆਪਣੇ ਕੋਲ ਰਿਵਰਸੀਬਲ ਚਾਦਰਾਂ ਵੀ ਅਵੇਲੇਬਲ ਆ। ਠੀਕ ਹੈ ਜੀ, ਰਿਵਰਸੀਬਲ ਤੁਹਾਨੂੰ ਸ਼ੋਅ ਕਰਦੀ, ਇੱਕ ਮਿੰਟ ਵੇਟ। ਠੀਕ ਹੈ, ਇਹ ਇਸ ਦਾ ਪ੍ਰਿੰਟ ਆ, ਤੁਸੀਂ ਚੈੱਕ ਕਰ ਸਕਦੇ। ਇਹ ਰਿਵਰਸੀਬਲ ਚਾਦਰ ਆ। ਠੀਕ ਹੈ, ਸੋ ਇਸ ਦਾ ਪਿਲੋ ਕਵਰ ਰਹੂਗਾ। ਇਹ ਪ੍ਰਿੰਟ ਤੁਹਾਨੂੰ ਮੈਂ ਹੁਣੀ ਦਿਖਾਇਆ ਨਾ। ਸੋ ਇਸ ਦਾ, ਠੀਕ ਹੈ, ਇਹ ਸੈਕਿੰਡ ਪ੍ਰਿੰਟ, ਤੁਸੀਂ ਦੋਨੋਂ ਸਾਈਡਸ ਨੂੰ ਯੂਜ਼ ਕਰ ਸਕਦੇ ਹੋ। ਸੋ ਇਹ ਰਿਵਰਸੀਬਲ ਚਾਦਰ ਆ, ਇਸ ਦਾ ਪ੍ਰਾਈਸ ਰਹੂਗਾ ਸਾਢੇ ਨੌ ਸੌ ਰੁਪਏ। ਠੀਕ ਹੈ ਜੀ। ਸੋ ਇਸ ਤੋਂ ਇਲਾਵਾ ਆਪਣੇ ਕੋਲ ਕੁੜਤੇ ਪਜਾਮੇ ਵੀ ਅਵੇਲੇਬਲ ਆ। ਸੋ ਪਲੀਜ਼ ਕੈਮਰਾ। ਠੀਕ ਹੈ ਜੀ, ਕਾਟਨ ਦੇ ਕੁੜਤੇ ਪਜਾਮੇ ਵੀ ਅਵੇਲੇਬਲ ਆ। ਜਿਹਨਾਂ ਵੀ ਭੈਣਾਂ ਨੇ ਜਾਂ ਭਰਾਵਾਂ ਨੇ ਕੁੜਤੇ ਪਜਾਮੇ ਲੈਣੇ, ਉਹ ਵੀ ਸਾਡੇ ਨਾਲ ਕੰਟੈਕਟ ਕਰ ਸਕਦੇ ਆ। ਤੇ ਇਹਨਾਂ ਕੁੜਤੇ ਪਜਾਮਿਆਂ ਦਾ ਪ੍ਰਾਈਸ ਵੀ ਬਹੁਤ ਵਾਜਿਬ ਰੇਟ ਦੇ ਉੱਤੇ ਆ। ਠੀਕ ਆ, ਪੂਰਾ। ਸੋ ਜਿਨ੍ਹਾਂ ਨੇ ਵੀ ਸੂਟ ਬਾਏ ਕਰਨੇ ਹੋਣ ਜਾਂ ਬੈੱਡ ਸ਼ੀਟਸ ਬਾਏ ਕਰਨੇ ਜਾਂ ਕੁੜਤੇ ਪਜਾਮੇ ਬਾਏ ਕਰਨੇ ਹੋਣ, ਛੇਤੀ ਤੋਂ ਛੇਤੀ ਸਾਡੇ ਨਾਲ ਕੰਟੈਕਟ ਕਰੋ। Thank you so much.